ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ, ਉਹ ਤਾਂ ਹਿੱਲੇ ਪਏ ਨੇ।
ਮੁੱਖ ਮੰਤਰੀ ਭਗਵੰਤ ਮਾਨ ਦਾ ਜਗਰਾਉਂ ਵਿਖੇ ਭਾਰੀ ਰੋਡ ਸ਼ੋਅ, ਉਮੀਦਵਾਰ ਪੱਪੀ ਪਰਾਸ਼ਰ ਲਈ ਮੰਗੇ ਵੋਟ। ਕਿਹਾ, ਕੇਜਰੀਵਾਲ ਨੂੰ ਜੇਲ੍ਹ ਭੇਜ ਕੇ aamadmiparty ਨੂੰ ਖਤਮ ਕਰਨ ਦੇ ਮਨਸੂਬੇ ਨਹੀਂ ਹੋਣਗੇ ਪੂਰੇ।
ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਉਹ 1000 ਰੁਪਇਆ ਭੱਤਾ ਦੇਣਾ ਜਿਹੜੀ ਬਾਲਗ ਔਰਤ ਨੂੰ, ਉਹ ਹਜੇ ਤੱਕ ਪੂਰਾ ਨਹੀਂ ਕੀਤਾ।
ਪੇਂਡੂ ਖੇਤ ਮਜ਼ਦੂਰ ਯੂਨੀਅਨ ਵੱਲੋਂ ਕਮਲ ਚੌਂਕ ਨੇੜੇ ਮੁੱਖ ਮੰਤਰੀ ਦੇ ਰੋਡ ਸ਼ੋਅ ਮੌਕੇ ਕੀਤੀ ਨਾਅਰੇਬਾਜ਼ੀ।
9 ਵਾਰ ਮੀਟਿੰਗ ਦਾ ਸਮਾਂ ਦਿੱਤਾ, 9 ਵਾਰ।
ਆਓ ਵੇਖਦੇ ਹਾਂ Daily Jagraon News ਦੀ ਵਿਸ਼ੇਸ਼ ਰਿਪੋਰਟ।
ਹੈਲੋ ਹੈਲੋ, ਮਕਾਨਾਂ ਚੋਂ ਤੇ ਦੁਕਾਨਾਂ ਚੋਂ ਬਾਹਰ ਆ ਕੇ ਮਾਨ ਸਨਮਾਨ ਦੇ ਰਹੇ ਹੋ। ਸਭ ਤੋਂ ਪਹਿਲਾਂ ਤਹਿ ਦਿਲੋਂ ਇਸ ਗੱਲ ਦਾ ਸ਼ੁਕਰੀਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਲੁਧਿਆਣਾ ਲੋਕ ਸਭਾ ਦੇ ਵਿੱਚ ਪਿਛਲੀ ਵਾਰ ਵੀ, ਉਸ ਤੋਂ ਪਿਛਲੀ ਵਾਰ ਵੀ ਜਗਰਾਉਂ ਵਾਲਿਆਂ ਨੂੰ ਜਦੋਂ ਆਵਾਜ਼ ਮਾਰੀ ਹੈ, ਜਗਰਾਉਂ ਵਾਲੇ 3-4 ਗੁਣਾ ਵੱਧ ਪਿਆਰ ਲੈ ਕੇ ਹਾਜ਼ਰ ਹੋਏ ਨੇ। ਇਸ ਵਾਰ ਪੱਪੀ ਪਰਾਸ਼ਰ ਜੀ ਸਾਡੇ ਉਮੀਦਵਾਰ ਹੈ, ਐਮਐਲਏ ਨੇ, ਬਹੁਤ ਚਿਰ ਤੋਂ ਕੌਂਸਲਰ ਲੈਵਲ ਤੋਂ ਲੜਦੇ ਆਏ ਨੇ, ਲੋਕਾਂ ਦੀ ਲੜਾਈ ਲੜਨੀ ਆਉਂਦੀ ਹੈ, ਲੋਕਾਂ ਦੇ ਹੱਕਾਂ ਦੀ ਲੜਾਈ ਲੜਨੀ ਆਉਂਦੀ ਹੈ, ਵਿਧਾਨ ਸਭਾ ਦੇ ਵਿੱਚ ਬੋਲਣ ਦਾ ਤਜਰਬਾ ਹੈ, ਅਫਸਰਾਂ ਤੋਂ ਕਿਵੇਂ ਕੰਮ ਕਰਾਉਣੇ ਨੇ ਦਾ ਤਜਰਬਾ ਹੈ। ਸੋ ਇਹਨਾਂ ਨੂੰ ਜਦੋਂ ਪਾਰਲੀਮੈਂਟ 'ਚ ਭੇਜਾਂਗੇ ਤਾਂ ਜਗਰਾਉਂ ਦੀ ਆਵਾਜ਼ ਜਿਹੜੀ ਹੈ ਉਹ ਹੋਰ ਉੱਚੀ ਹੋ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੂੰਜੂਗੀ। ਲੋ, ਪਹਿਲਾਂ ਪਹਿਲਾਂ 15-20 ਸਕਿੰਟ ਤੁਸੀਂ ਭੜਾਸ ਕੱਢ ਲਓ, ਜੋ ਬੋਲਣਾ ਚੀਕ ਮਾਰਨੀ। ਇਨਕਲਾਬ! ਮੈਨੂੰ ਲੱਗਦਾ ਹਰ ਰੋਜ਼ ਹਰ ਰੋਜ਼ ਇਕੱਠ ਵੱਧਦੇ ਜਾਂਦੇ ਆ। ਕੱਲ ਮੈਂ ਸਮਾਣੇ ਸੀ, ਰਾਤ ਮਲੇਰਕੋਟਲੇ ਸੀ, ਹੁਣ ਇੱਥੇ ਤੁਹਾਡੇ ਕੋਲੇ, ਇਹ ਤੋਂ ਬਾਅਦ ਮੈਂ ਸ਼ਾਹਕੋਟ ਜਾਣਾ ਹੈ। ਮੈਨੂੰ ਲੱਗਦਾ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਹੀ ਰਹਿ ਗਈ, ਲੋਕ ਆਪ ਬੋਲਣ ਲੱਗ ਗਏ, ਕਿਉਂਕਿ ਸਰਕਾਰ ਤੁਹਾਡੀ ਹੈ, ਮੈਂ ਤੁਹਾਡਾ ਆਪਣਾ ਪੁੱਤ, ਭਤੀਜਾ, ਛੋਟਾ ਵੱਡਾ ਭਾਈ ਹਾਂ। ਤੁਸੀਂ ਪਹਿਲੀ ਵਾਰ ਹੋਇਆ ਕਿ ਲੋਕ, ਖਾਸ ਤੌਰ ਤੇ ਨੌਜਵਾਨ, ਆਪਣੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲਾਂ ਤਾਂ ਰਾਜੇ, ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ, ਵੱਡੇ ਕਾਕਾ ਜੀ, ਬੀਬਾ ਜੀ, ਪਤਾ ਨਹੀਂ ਕੀ ਕੀ।
13-0। ਇਸ ਵਾਰ ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਵਾਹ ਜੀ ਵਾਹ। ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ, ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ ਵੀ ਦਿਲ ਖੜਾਉਣ ਦੀਆਂ ਦਵਾਈਆਂ ਦਿਓ ਜੀ। ਕਮਾਲ ਹੈ ਯਾਰ, ਮੈਂ ਕੀ ਬੋਲਾਂ ਹੁਣ, ਇਹ ਤੋਂ ਵੱਧ ਪਿਆਰ ਨਹੀਂ ਮਿਲ ਸਕਦਾ ਜੀ। ਮੈਂ ਇਸ ਗੱਲੋਂ ਕਈ ਵਾਰੀ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਵੀ ਯਾਰ ਇੰਨਾ ਪਿਆਰ ਭਗਵੰਤ ਸਿਆਂ, ਇਹ ਜੇ ਅਗਲੇ 7 ਜਨਮ ਵੀ ਹਰੇਕ ਸਾਲ ਤੋਂ ਬਾਅਦ ਧੰਨਵਾਦ ਕਹਿਣ ਲੱਗ ਜੇ, ਅਗਲੇ 7 ਜਨਮ ਵੀ ਇਹ ਪਿਆਰ ਦਾ ਕਰਜ਼ਾ ਲਾਹਿਆ ਨਹੀਂ ਜਾਣਾ ਜਿਹੜਾ ਪਿਆਰ ਤੁਸੀਂ। ਚਾਹੇ ਦੁਪਹਿਰ ਦਾ 1 ਵਜੇ ਹੋਵੇ, ਚਾਹੇ ਰਾਤ ਦੇ 8-9 ਵਜੇ ਹੋਣ, ਤੁਹਾਡੇ ਇਕੱਠ 'ਚ ਕੋਈ ਕਮੀ ਨਹੀਂ ਹੁੰਦੀ। ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਬਾਰ-ਬਾਰ ਜਨਮ ਦੇਈਂ ਤਾਂ ਪੰਜਾਬ 'ਚ ਹੀ ਜਨਮ ਦੇਈਂ, ਬਸ ਇੱਥੇ ਹੀ ਆਈਏ ਜਦੋਂ ਆਈਏ। ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਬਿਜਲੀ 90% ਘਰਾਂ ਨੂੰ ਮੁਫਤ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਦਿਨੇ ਵੀ ਰਾਤ ਨੂੰ ਵੀ, ਕੱਸੀਆਂ ਖਾਲੇ 13-0, ਬਿਜਲੀ ਦਾ ਬਿੱਲ 0, ਤਾਈਓ 13-0। ਸੋ ਵੀਰੋ, ਇਹ ਜਿਹੜਾ 1 ਤਰੀਕ ਨੂੰ ਮੈਂ ਤੁਹਾਡੇ ਵਾਸਤੇ ਇੱਕ ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ। 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ। 4 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ 13-0 ਦਾ ਰਿਜ਼ਲਟ ਆ ਗਿਆ ਹੋਊਗਾ। ਉਸ ਤੋਂ ਬਾਅਦ ਸਾਰਿਆਂ ਦੇ ਇਹਨਾਂ ਦੇ ਜਿਹੜੇ ਮੈਨੂੰ ਟੋਕਦੇ ਰਹਿੰਦੇ ਨੇ, ਮੈਨੂੰ ਰੋਕਦੇ ਰਹਿੰਦੇ ਨੇ, ਮੈਨੂੰ ਭੰਡਦੇ ਰਹਿੰਦੇ ਨੇ, ਉਹਨਾਂ ਦੇ ਸਾਰਿਆਂ ਦੇ ਮੂੰਹ ਹੋ ਜਾਣਗੇ ਬੰਦ। ਫੇਰ ਆਪਾਂ ਤੁਹਾਡੇ ਨਾਲ ਬਹਿ ਕੇ ਇਸ ਤਰ੍ਹਾਂ ਦੀ ਸਰਕਾਰ ਚਲਾਵਾਂਗੇ, ਸੋਨੇ ਦੀ ਚਿੜੀ ਪੰਜਾਬ ਬਣਾ ਕੇ ਦਿਖਾਵਾਂਗੇ। ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ, ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ, ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਦਾ ਆਪਸ ਹੀ ਨਹੀਂ ਪੈਦਾ ਕੰਮ ਛੱਡੋ ਪਰ ਇਹਨਾਂ ਨੂੰ ਆਪਸ ਚ ਲੜੀ ਜਾਣ ਦੋ।
ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ, ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ, ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ। ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦਊਂਗਾ ਮੈਂ, ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਲਿਓ। ਨਾਲੇ 20-25 ਮੁੰਡੇ ਕੁੜੀਆਂ ਨੂੰ ਹੋਰ ਕੰਮ ਦਿਓ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ।
ਦੀ ਸ਼ਾਨ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਪੰਜਾਬ ਦੀ ਸ਼ਾਨ। ਬਹੁਤ ਬਹੁਤ ਧੰਨਵਾਦ ਸਾਰੇ ਜਗਰਾਉਂ ਵਾਸੀਆਂ ਦਾ, ਸਾਡੇ ਐਮਐਲਏ, ਸਾਰੇ ਬੀਬੀ ਮਾਣੂਕੇ ਦਾ, ਸਾਰੇ ਬੱਗਾ ਜੀ, ਭੋਲਾ ਜੀ, ਸਿੱਧੂ ਸਾਹਿਬ, ਸਾਰੇ ਗੋਗੀ ਜੀ, 9 ਦੇ 9 ਐਮਐਲਏ, ਕੰਗ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ।
ਗੋਪੀ ਤਾਂ ਰਹਿ ਗਿਆ ਵਿਚਾਰਾ।
Hello, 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 hello.
ਮਜ਼ਦੂਰਾਂ ਨੂੰ ਮੀਟਿੰਗ ਦਾ ਸਮਾਂ ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗ ਦਾ ਸਮਾਂ ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਤੇ ਪੇਂਡੂ ਮਜ਼ਦੂਰਾਂ ਨੂੰ ਮੀਟਿੰਗ ਦਾ ਸਮਾਂ ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਉਂ ਕਰ ਰਹੇ ਹੋ?
ਇਹ ਜੀ ਭਗਵੰਤ ਮਾਨ ਜਿਹੜਾ ਦਲਿਤਾਂ ਦੀਆਂ ਵੋਟਾਂ ਦੇ ਨਾਲ ਸੱਤਾ ਚ ਆਇਆ, ਮੁੱਖ ਮੰਤਰੀ ਬਣਿਆ। ਜਦੋਂ ਦਾ ਇਹ ਮੁੱਖ ਮੰਤਰੀ ਬਣਿਆ, ਸਾਡੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੂੰ, ਦਲਿਤਾਂ ਨੂੰ 9 ਵਾਰ ਮੀਟਿੰਗ ਦਾ ਸਮਾਂ ਦਿੱਤਾ, 9 ਵਾਰ, ਤੇ ਹਰੇਕ ਮੀਟਿੰਗ ਦੇ ਵਿੱਚ ਚੰਡੀਗੜ੍ਹ ਹੁੰਦਾ ਹੋਇਆ ਵੀ ਇਨਕਾਰ ਕਰ ਦਿੰਦਾ ਵੀ ਮੈਂ ਬਾਹਰ ਆ। ਸਾਡਾ ਖਰਚਾ ਹੋ ਜਾਂਦਾ, ਗਰੀਬ ਆਦਮੀ ਆ, ਮਜ਼ਦੂਰ ਆ, ਭਾੜਾ ਕਿਰਾਇਆ ਖਰਚ ਕੇ ਜਾਂਦੇ ਆ।
ਕੀ ਮੰਗ ਕਰਦੇ ਆ?
ਕੀ ਮੰਗ ਕਰਦੇ ਆਪਾਂ? ਸਾਡੇ ਮਾਮਲੇ ਮਸਲੇ ਬਹੁਤ, ਜਿਹੜੇ ਗਰੀਬ ਵਰਗ ਆ ਜੀ, ਬਹੁਤ ਅਹਿਮ ਮਾਮਲੇ ਆ ਸਾਡੇ। ਦੇਖੋ, ਇੱਕ ਤਾਂ ਇਹਨੇ ਜਿਹੜੀ ਕਣਕ ਮਿਲਦੀ ਸੀਗੀ, ਪੰਜਾਬ ਵਾਲੀ ਕਣਕ ਬੰਦ ਕਰਤੀ ਜਿਹੜੀ ਡੀਪੂਆਂ ਤੇ ਆਉਂਦੀ ਸੀ। ਦੂਜਾ, ਜਿਹੜੇ ਮਜ਼ਦੂਰਾਂ ਦੇ ਬਿਜਲੀ ਦੇ ਬਿੱਲ ਸੀਗੇ, ਉਹਨਾਂ ਦੀ ਮਾਫੀ ਕੱਟ ਕੇ ਜਨਰਲ ਚ ਕਰਤੀ, ਜਿਹੜੀ ਐਸਸੀ ਵਰਗ ਦੇ ਤੌਰ ਤੇ ਮਿਲਦੀ ਸੀ ਉਹ ਕੱਟਤੀ। ਇਸੇ ਤਰ੍ਹਾਂ ਇਹ ਬਿੱਲ ਆ ਜਿਹੜੇ ਮਜ਼ਦੂਰਾਂ ਨੂੰ 20,000, 10,000, 5000 ਆਏ ਆ। ਇੱਕ ਮਿੰਟ, ਇਸ ਤਰ੍ਹਾਂ ਬਿੱਲਾਂ ਤੇ ਜਾ ਕੇ ਦੇਖ ਲਓ।
ਹੁਣ ਅੱਜ ਇੱਥੇ ਵਿਰੋਧ ਕਿਉਂ ਕਰ ਰਹੇ ਆ?
ਅਸੀਂ ਵਿਰੋਧ ਕਰਦੇ ਜੇ ਸਾਡੀ ਗੱਲ ਹੀ ਨਹੀਂ ਸੁਣਦਾ, ਫਿਰ ਅਸੀਂ ਸੁਣਾਉਣੀ ਆ।
ਜਿਹੜੇ ਪਲਾਟਾਂ ਦੇ ਮਾਮਲੇ, ਜਿਹੜੇ ਲਾਲ ਲਕੀਰ ਦੇ ਅੰਦਰ ਆ, ਉਹਨਾਂ ਦੀਆਂ ਰਜਿਸਟਰੀਆਂ ਦੇ ਮਾਮਲੇ, ਇਹ ਸਾਰਾ ਕੁਝ ਮੰਨ ਕੇ
ਤੇ ਇੱਥੋਂ ਦਾ
ਪ੍ਰਧਾਨ ਜੀ, ਇਹਨਾਂ ਨੇ ਕੋਈ ਵਾਅਦਾ ਕੋਈ ਪੂਰਾ ਹੋਇਆ ਸਰਕਾਰ ਵੱਲੋਂ ਮਜ਼ਦੂਰਾਂ ਦਾ ਜਿਹੜੇ ਕੀਤੇ ਸੀਗੇ?
ਸਾਡੇ ਨਾਲ ਕੋਈ ਵਾਅਦਾ ਨਹੀਂ ਪੂਰਾ ਹੋਇਆ। ਜੋ ਕਹਿੰਦੇ ਸੀਗੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਹ 1000 ਰੁਪਇਆ ਭੱਤਾ ਦੇਣਾ ਜਿਹੜੀ ਬਾਲਗ ਔਰਤ ਨੂੰ, ਉਹ ਹਜੇ ਤੱਕ ਪੂਰਾ ਨਹੀਂ ਕੀਤਾ।
ਜੀ ਜੀ ਜੀ
ਜਿਹੜਾ ਇਹ ਇਸ਼ਤਿਹਾਰ ਲਾਏ ਆ ਬੜੇ ਬੜੇ ਕਰੋੜਾਂ ਰੁਪਏ ਖਰਚ ਕੇ, ਦਲਿਤਾਂ ਦੇ ਘਰਾਂ 'ਚ ਬਿੱਲ ਆਏ ਆ ਜੀ, ਜਰਨਲ 'ਚ ਪਾ ਕੇ ਹਜ਼ਾਰਾਂ ਰੁਪਏ ਬਿੱਲ ਆਏ ਆ, ਕੱਟੇ ਹੋਏ ਆਪਣੇ ਚੌਂਕੀ ਜਾ ਕੇ ਦੇਖ ਲਓ, ਰਸੂਲਪੁਰ ਦੇਖ ਲਓ, ਮੱਲੇ ਦੇਖ ਲਓ, ਜਿਹੜੇ ਜਿਹੜੇ
ਪੰਜਾਬ 'ਚ ਬਹੁਤ ਥਾਂ ਤੇ ਕੱਟੇ ਹੋਏ ਆ।
ਗੱਲ ਇਹ ਆ ਜੀ, ਜਿਹੜਾ ਕਹਿੰਦਾ ਸੀਗਾ ਕਿ ਸੱਤਾ ਦੇ ਵਿੱਚ ਸੱਤਾ ਤੋਂ ਪਹਿਲਾਂ ਵੀ ਮਗਦਾ ਰਹਿੰਦਾ ਸੂਰਜਾ ਕੰਮਾਂ ਦੇ ਵੇਲੇ, ਅੱਜ ਉਹਨੂੰ ਕੰਮਾਂ ਤੋਂ ਮੁਸ਼ਕ ਆਉਣ ਲੱਗ ਗਿਆ। ਉਹ ਕੋਈ ਮੀਟਿੰਗ ਨਹੀਂ ਕਰ ਲਿਆ, 9 ਮੀਟਿੰਗਾਂ ਕਰਕੇ ਉਹ ਟਾਈਮ ਦੇ ਕੇ ਕਿਸੇ ਮੀਟਿੰਗ ਸ਼ਾਮਲ ਨਹੀਂ।
ਸੁਖਦੇਵ ਸਿੰਘ ਜੀ, ਇਹਦਾ ਕਹਿੰਦੇ ਵੀ ਵੀਆਈਪੀ ਕਲਚਰ ਖਤਮ ਕਰ ਗਿਆ, ਦੇਖੋ ਜੀ ਸਾਰੇ ਪਾਸੇ, ਇਹਦੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਇਹ ਤਾਂ ਜੀ ਗੱਲਾਂ ਹੀ ਸੀ ਪਹਿਲਾਂ, ਸਭ ਉਹੀ ਕੁਝ ਚੱਲਦਾ ਪਹਿਲਾਂ ਵਾਲਾ ਹੀ, ਉਸੇ ਤਰ੍ਹਾਂ ਵੀਆਈਪੀ ਕਲਚਰ ਆ, ਸਾਰਾ ਕੁਝ ਉਸੇ ਤਰ੍ਹਾਂ, ਉਸੇ ਤਰ੍ਹਾਂ ਫੋਰਸ ਲੱਗੀ ਆ, ਉਸੇ ਤਰ੍ਹਾਂ ਹੀ ਲੋਕਾਂ ਨਾਲ ਹੋ ਰਿਹਾ। ਕੋਈ ਅੱਗੋਂ ਬਦਲਾਅ ਕੋਈ ਨਹੀਂ, ਇੱਕ ਬਦਲਾਅ ਦੇ ਨਾਂ ਤੇ ਇਹ ਸੀ ਕਹਿੰਦਾ ਨਸ਼ਾ ਖਤਮ ਕਰੂ, ਅੱਜ ਨਸ਼ੇ ਦਾ ਵਧੇ ਆ, ਘਟੇ ਨਹੀਂ। ਲੋਕਾਂ ਦੇ ਨੱਕ 'ਚ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਮੁੰਡਾ ਮਰਿਆ ਔਰ ਉਹ ਮਰਦੇ ਰਹਿੰਦੇ ਆ, ਤੇ ਸਰਕਾਰ ਨੂੰ ਕੋਈ ਫਿਕਰ ਨਹੀਂ ਵੀ ਅਸੀਂ ਨਸ਼ਿਆਂ ਤੇ ਕੰਟਰੋਲ ਕਰੀਏ ਤੇ ਨੌਜਵਾਨ ਜਿਹੜੇ ਬੱਚੇ ਘਰਾਂ ਦੇ ਘਰ ਖਾਲੀ ਹੋ ਰਹੇ ਆ, ਉਹਨਾਂ ਨੂੰ ਬਚਾ ਸਕੇ। ਸਰਕਾਰ ਨੂੰ ਕੋਈ ਫਿਕਰ ਨਹੀਂ ਹੈ ਇਹਦਾ।
ਪੰਚਾਇਤੀ ਜ਼ਮੀਨਾਂ ਤੋਂ ਇਹ ਮੰਨੇ ਸੀਗੇ ਬਈ ਅਸੀਂ ਲੋਕਾਂ ਨੂੰ 5-5, 10-10 ਮਰਲੇ ਦੇ ਪਲਾਟ ਦੇਵਾਂਗੇ, ਕਿਸੇ ਨੇ ਪਲਾਟ ਨਹੀਂ ਦਿੱਤੇ। ਪੰਚਾਇਤੀ ਜ਼ਮੀਨਾਂ ਜਿਹੜੀਆਂ, ਉਹਨਾਂ ਤੋਂ ਜਿਹੜਾ ਮਿਹਨਤੀਆਂ ਦਾ ਹੱਕ ਬਣਦਾ ਹੈਗਾ ਵਾ, ਮਜ਼ਦੂਰਾਂ ਦਾ ਤੀਜੇ ਹਿੱਸੇ ਦਾ ਹੱਕ ਬਣਦਾ, ਉਹ ਨਹੀਂ ਆਪਣੇ ਲਾਗੂ ਕੀਤਾ ਹੈਗਾ।
ਪੇਂਡੂ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਦੇਖਦੇ ਰਹੋ daily Jagraon news.